ਪੰਜਾਹ ਸਾਲ ਦੀ ਉਮਰ ਤੋਂ ਬਾਅਦ ਆਪਾਂ ਲੱਤਾਂ ਦੇ ਵਿੱਚ ਜਾਨ ਕਿਵੇਂ ਪਾ ਸਕਦੇ ਹਾਂ? ਸਾਡੇ ਕੋਲ ਅੱਜ ਪੇਸ਼ੈਂਟ ਆਏ ਨੇ, ਇਹਨਾਂ ਦਾ ਇਹੀ ਸਵਾਲ ਸੀ ਵੀ ਲੱਤਾਂ ਦੇ ਵਿੱਚ ਜਾਨ ਨਹੀਂ ਰਹੀ, ਕਿਉਂਕਿ ਜਦੋਂ ਆਪਣੀ ਉਮਰ ਪੰਜਾਹ ਸਾਲ ਹੋ ਜਾਂਦੀ ਹੈ, ਅੱਠ ਪਰਸੈਂਟ ਤੋਂ ਲੈ ਕੇ ਆਪਣਾ ਮਸਲ ਮਾਸ ਹਰ ਸਾਲ ਆਪਣਾ ਲੋ ਹੋਣਾ ਸ਼ੁਰੂ ਹੋ ਜਾਂਦਾ ਹੈ। ਈਵਨ ਹੱਡੀਆਂ ਦਾ ਵੀ ਇਹੀ ਹਾਲ ਹੁੰਦਾ ਹੈ। ਸੋ ਆਪਾਂ ਆਸਾਨ ਕਸਰਤਾਂ ਕਰਕੇ ਲੱਤਾਂ ਨੂੰ ਤਾਕਤਵਰ ਕਿਵੇਂ ਬਣਾ ਸਕਦੇ ਹਾਂ ਪੰਜਾਹ ਸਾਲ ਦੀ ਉਮਰ ਤੋਂ ਬਾਅਦ? ਅੱਜ ਦੀ ਵੀਡੀਓ ਬਹੁਤ ਜ਼ਰੂਰੀ ਵੀਡੀਓ ਹੈ, ਕਿਉਂਕਿ ਜਦੋਂ ਆਪਣੀ ਉਮਰ ਪੰਜਾਹ ਸਾਲ ਹੋ ਜਾਂਦੀ ਹੈ, ਸਪੈਸ਼ਲੀ ਔਰਤਾਂ ਦੀ ਮੀਨੋਪੌਜ਼ ਹੋ ਜਾਂਦੇ ਨੇ, ਪੀਰੀਅਡਸ ਆਉਣੇ ਬੰਦ ਹੋ ਜਾਂਦੇ ਨੇ, ਉਸ ਤੋਂ ਬਾਅਦ ਕੈਲਸ਼ੀਅਮ ਦੀ ਵੀ ਕਮੀ ਆਪਣੇ ਸਰੀਰ 'ਚ ਰਹਿਣੀ ਸ਼ੁਰੂ ਹੋ ਜਾਂਦੀ ਹੈ। ਸੋ ਤੁਸੀਂ ਘਬਰਾਉਣਾ ਨਹੀਂ, ਅੱਜ ਤੋਂ ਹੀ ਆਸਾਨ ਕਸਰਤਾਂ, ਸਿਰਫ ਤਿੰਨ ਕਸਰਤਾਂ ਨੇ, ਅਗਰ ਤੁਸੀਂ ਕਰਨੀਆਂ ਸ਼ੁਰੂ ਕਰ ਦੋਗੇ ਤਾਂ ਤੁਸੀਂ ਤੰਦਰੁਸਤ ਰਹਿ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਸਭ ਤੋਂ ਪਹਿਲੀ ਜਿਹੜੀ ਐਕਸਰਸਾਈਜ਼ ਹੈ, ਤੁਹਾਨੂੰ ਇੱਕ ਡੰਬਲ ਚਾਹੀਦਾ ਹੋਏਗਾ। ਅਗਰ ਡੰਬਲ ਨਹੀਂ ਹੈ, ਤੁਸੀਂ ਇੱਕ ਇੱਟ ਵੀ ਲੈ ਸਕਦੇ ਹੋ ਦੋ ਤੋਂ ਢਾਈ ਕਿਲੋ ਦੀ। ਇਸ ਨੂੰ ਤੁਸੀਂ ਆਪਣੇ ਹੱਥ ਦੇ ਵਿੱਚ ਇਦਾਂ ਫੜ ਲੈਣਾ ਹੈ ਔਰ ਤੁਸੀਂ ਸਕੁਐਟ ਲਾਉਣਾ ਹੈ। ਦੇਖੋ, ਤੁਸੀਂ ਦੋਨੋਂ ਪੈਰ ਖੋਲ ਦੇਣੇ ਆ। ਮੈਂ ਤੁਹਾਨੂੰ ਇਦਾਂ ਪਹਿਲਾਂ ਕਰਕੇ ਦਿਖਾਉਣਾ। ਦੋਨੋਂ ਪੈਰ ਖੋਲ ਤੇ ਔਰ ਆਪਾਂ ਬਿਲਕੁਲ ਨੀਚੇ ਜਾਣਾ ਔਰ ਜਿਹੜੀ ਆਪਣੀ ਸਪਾਈਨ ਹੈ ਉਹ ਸਟ੍ਰੇਟ ਰਹੇਗੀ ਔਰ ਫਿਰ ਵਾਪਸ। ਦੁਬਾਰਾ ਦੇਖੋ ਧਿਆਨ ਨਾਲ, ਦੋਨੋਂ ਪੈਰ ਖੋਲ ਤੇ ਔਰ ਫਿਰ ਆਪਾਂ ਨੀਚੇ ਜਾ ਰਹੇ ਹਾਂ, ਸਪਾਈਨ ਸਟ੍ਰੇਟ ਆ ਪਿੱਛੋਂ, ਇਹ ਨਹੀਂ ਵੀ ਇਦਾਂ ਹੋ ਜਾਣਾ। ਔਰ ਫਿਰ ਆਪਾਂ ਵਾਪਸ ਇਦਾਂ, ਤੁਸੀਂ ਇਸ ਦੇ ਪੂਰੇ ਇੱਕ ਮਿੰਟ ਕਰਨਾ। ਸੈਕਿੰਡ ਐਕਸਰਸਾਈਜ਼ ਕੀ ਹੋਏਗੀ ਕਿ ਆਪਾਂ ਹੀਲ ਰੇਜ਼ ਕਰਨੀਆਂ ਨੇ। ਆਪਾਂ ਕਿਸੇ ਵੀ ਜਗ੍ਹਾ ਤੇ ਖੜ ਜਾਣਾ ਔਰ ਹੌਲੀ ਹੌਲੀ ਉੱਪਰ ਅੱਡੀਆਂ ਚੱਕਣੀਆਂ, ਹੌਲੀ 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 ਆਪਾਂ ਅੱਡੀਆਂ ਥੱਲੇ ਲੈ ਕੇ ਆਉਣੀਆਂ, ਹੌਲੀ ਹੌਲੀ ਆਪਾਂ ਅੱਡੀਆਂ ਉੱਪਰ ਚੱਕਣੀਆਂ, ਹੌਲੀ ਹੌਲੀ ਆਪਾਂ ਥੱਲੇ ਲੈ ਕੇ ਆਉਣੀਆਂ। ਇਹ ਤੁਸੀਂ ਪੂਰੇ ਇੱਕ ਮਿੰਟ ਲਈ ਕਰਨੀ ਹੈ। ਉਸ ਤੋਂ ਅਗਲੀ ਐਕਸਰਸਾਈਜ਼, ਫਿਰ ਤੁਸੀਂ ਡੰਬਲ ਚੱਕ ਲੈਣਾ ਹੈ ਔਰ ਵਨ ਲੈਗ ਡਿਪ ਕਰਾਂਗੇ ਆਪਾਂ। ਡੰਬਲ ਹੱਥ 'ਚ ਫੜ ਲਿਆ ਔਰ ਦੂਸਰੀ ਲੱਤ ਮੋੜ ਦੇਣੀ ਹੈ ਔਰ ਐਦਾਂ ਆਪਾਂ ਨੀਚੇ ਜਾਵਾਂਗੇ ਵਾਪਸ, ਐਦਾਂ ਨੀਚੇ ਜਾਵਾਂਗੇ ਵਾਪਸ, ਐਦਾਂ ਨੀਚੇ ਜਾਵਾਂਗੇ ਵਾਪਸ। ਇਹ ਆਪਾਂ ਦੋਨੋਂ ਸਾਈਡ ਕਰਨਾ ਔਰ ਇਸ ਨੂੰ ਤੁਸੀਂ ਪੂਰੇ ਗਿਣ ਕੇ ਦਸ ਵਾਰੀ ਇੱਧਰ, ਦਸ ਵਾਰੀ ਇੱਧਰ, ਦੋਨੋਂ ਸਾਈਡ ਕਰਨ ਦੀ ਕੋਸ਼ਿਸ਼ ਕਰਨੀ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਕਰਨੀਆਂ ਸ਼ੁਰੂ ਕਰ ਦੋਗੇ, ਨਾਲ ਦੀ ਨਾਲ ਚੰਗਾ ਡਾਈਟ ਲਓਗੇ, ਦੁੱਧ ਪੀਓਗੇ, ਦਹੀਂ ਖਾਓਗੇ, ਤਾਂ ਤੁਸੀਂ ਤੰਦਰੁਸਤ ਰਹਿ ਸਕਦੇ ਹੋ। ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ। ਜ਼ਰੂਰੀ ਸੂਚਨਾ ਔਰ ਜ਼ਰੂਰੀ ਬੇਨਤੀ, ਅਗਰ ਤੁਸੀਂ ਸਾਡੇ ਕੋਲ ਕਲੀਨਿਕ ਤੇ ਸਾਤੋਂ ਟ੍ਰੀਟਮੈਂਟ ਲੈਣਾ ਚਾਹੁੰਦੇ ਹੋ ਜਾਂ ਤੁਸੀਂ ਸਾਨੂੰ ਦਿਖਾਉਣਾ ਚਾਹੁੰਦੇ ਹੋ, ਤਾਂ ਤੁਸੀਂ ਕਿਰਪਾ ਕਰਕੇ ਅਪਾਇੰਟਮੈਂਟ ਬੁੱਕ ਕਰਵਾ ਕੇ ਹੀ ਸਾਡੇ ਕੋਲ ਆਓ। ਸਾਡਾ ਨੰਬਰ ਹੈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰੋ, ਅਪਾਇੰਟਮੈਂਟ ਬੁੱਕ ਕਰਵਾਓ, ਫਿਰ ਹੀ ਤੁਸੀਂ ਸਾਡੇ ਕੋਲ ਆਓ। ਸਤਿ ਸ਼੍ਰੀ ਅਕਾਲ ਜੀ।